ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਂ ਬਿਸ਼ਵਾਸ਼੍ਰੀ ਹੈਗਾ ਹੈ ਤੇ ਮੈਂ ਭੁਵਨੇਸ਼ਵਰ ਓਡੀਆ ਓਡੀਸ਼ਾ ਦੀ ਹੈਗੀ ਹਾਂ। ਮੈਨੂੰ ਖੁਸ਼ੀ ਤੇ ਗਰਵ ਹੈ ਆਪਣੀ favourite person of Punjab, Punjab ਦੀ ਸ਼ੇਰਨੀ ਜਿੰਦ ਕੌਰ ਦੇ ਬਾਰੇ ਬੋਲਣ ਦਾ ਮੌਕਾ ਮਿਲਿਆ ਹੈਗਾ ਹੈ। ਅੱਜ ਮਦਰਸ ਡੇ 'ਤੇ ਸਾਰੇ ਮੰਮੀਆਂ ਨੂੰ ਮੇਰਾ ਨਮਸਤੇ। ਜਿੰਦ ਕੌਰ ਦਾ ਜਨਮ ਅਠਾਰਾਂ ਸੌ ਸਤਾਰਾਂ ਵਿੱਚ ਗੁਜਰਾਂਵਾਲੇ ਤੇ ਹੋਇਆ ਸੀ। ਉਹਨਾਂ ਦਾ ਪਿਤਾ ਮਹਾਰਾਜਾ ਰਣਜੀਤ ਸਿੰਘ ਦੇ ਕੁੱਤਿਆਂ ਦੀ ਦੇਖਭਾਲ ਕਰਦੇ ਸੀ। ਜਿੰਦ ਕੌਰ ਸੋਹਣੀ ਤੇ ਹੋਸ਼ਿਆਰ ਸੀ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਆਪਣੀ ਸੌਵੀਂ ਰਾਣੀ ਬਣਾਇਆ ਸੀ ਅਠਾਰਾਂ ਸੌ ਪੈਂਤੀ ਵਿੱਚ। ਜਬ ਜਿੰਦ ਕੌਰ ਦੀ ਉਮਰ ਅਠਾਰਾਂ ਸਾਲ, ਤਬ ਰਾਜਾ ਨੂੰ ਉਮਰ ਪਚਪਨ ਸਾਲ। ਥੋੜੇ ਹੀ ਦਿਨਾਂ ਵਿੱਚ ਉਹ ਰਾਜਾ ਦੀ ਸਭ ਤੋਂ ਪਿਆਰੀ ਰਾਣੀ ਬਣ ਗਈ। ਰਾਜਕੁਮਾਰ ਦਲੀਪ ਸਿੰਘ ਦੀ ਮਾਂ ਹੋਣ ਕਰਕੇ ਉਹਨਾਂ ਦਾ ਰੁਤਬਾ ਦਰਬਾਰ ਵਿੱਚ ਹੋਰ ਵੀ ਵੱਧ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਮਰਨ ਦੇ ਬਾਅਦ ਮਹਾਰਾਣੀ ਜਿੰਦਾ ਡੋਗਰਾ ਰਾਜਪੂਤ ਹੂੰ ਖਾਲਸਾ ਆਰਮੀ ਦੇ ਨਾਲ ਮਿਲ ਕੇ ਇੰਨਾ ਬੜਾ ਸਿੱਖ ਐਮਪਾਇਰ ਦਾ ਚਾਰਜ ਆਪਣੇ ਹੱਥਾਂ ਵਿੱਚ ਲੈ ਲਿਆ। ਉਹ ਇੱਕ ਚੰਗੀ ਔਰ ਹੋਸ਼ਿਆਰ ਰਾਣੀ ਸੀਗੀ ਤੇ ਸਭ ਨੂੰ ਆਪਣੀ ਛੱਤਰ ਛਾਇਆ ਵਿੱਚ ਰੱਖਣ ਚਾਹੁੰਦੀ ਸੀਗੀ। ਆਪਣੇ ਸਾਲ ਆਪਣੇ ਪੁੱਤਰ ਨਾਤੇ ਉਹਨਾਂ ਨੇ ਰਾਜ ਕੀਤਾ। ਮਹਾਰਾਜ ਦਲੀਪ ਸਿੰਘ ਪੰਜ ਉਮਰ ਸਾਲ ਦੇ ਉਮਰ ਵਿੱਚ ਰਾਜਾ ਬਣ ਗਏ ਸੀ ਅਠਾਰਾਂ ਸੌ ਤਿਆਲੀਸ ਵਿੱਚ। ਉਹਨਾਂ ਦੇ ਪੁੱਤ ਨੂੰ ਉਹਨਾਂ ਤੋਂ ਅਠਾਰਾਂ ਸੌ ਪਚਾਸ ਵਿੱਚ ਅਲੱਗ ਕਰਕੇ ਬ੍ਰਿਟਿਸ਼ ਸਰਕਾਰ ਨੇ ਉਹਨਾਂ ਦੇ ਨਾਲ ਬੜੀ ਨਾਇਨਸਾਫੀ ਕੀਤੀ। ਗੋਰੇ ਸਾਹ ਬਣਾਉਣ ਵਾਸਤੇ ਦਲੀਪ ਜੀ ਨੂੰ ਤੇਸ਼ ਤਿਆਗ ਕੇਸ਼ ਤਿਆਗ ਕਰਨ ਪੜਾ ਸੀ। ਉਹਨਾਂ ਨੇ ਆਪਣੇ ਕੇਸ਼ ਕਾਟ ਲਏ। ਇਸ ਘਟਨਾ ਨੂੰ ਅਸਰ ਰਾਣੀ ਆਪਣੇ ਮਰਨ ਤੱਕ ਭੂਲ ਨਾ ਪਾਈ। ਉਹਨਾਂ ਨੂੰ ਚੁੰਨਰ ਕਿਲੇ ਵਿੱਚ ਰੱਖਿਆ ਗਿਆ, ਪਰ ਉਹ ਉੱਥੋਂ ਨਿਕਲ ਗਈ ਇੱਕ ਮੇਡ ਕੇ ਕੱਪੜੇ ਪਾਕਰ। ਇਸ ਟਾਈਮ ਤੀਕਰ ਉਹਨਾਂ ਨੇ ਬਹੁਤ ਸਫ਼ਰ ਕੀਤਾ। ਉਹ ਨੰਗੇ ਪੈਰ ਸ਼ਰਨ ਲੈਣੇ ਵਾਸਤੇ ਨੇਪਾਲ ਦੇ ਰਾਜਾ ਨਾਲ ਪਹੁੰਚੀ। ਬਹੁਤ ਕਸ਼ਟਾਂ ਦੇ ਬਾਅਦ ਅਠਾਰਾਂ ਸੌ ਇਕਸਠ ਵਿੱਚ ਉਹ ਆਪਣ ਪੁੱਤ ਦਲੀਪ ਸੰਗ ਮਿਲ ਸਕੇ। ਉਦੋਂ ਤੀਕਰ ਉਹਨਾਂ ਨੂੰ ਅੱਖਾਂ ਤੋਂ ਦੇਖਣ ਬੰਦ ਹੋ ਗਿਆ ਸੀ, ਕਿਉਂਕਿ ਉਹ ਵਿਛੜੇ ਵਿੱਚ ਰੋਂਦੀ ਰਹਿੰਦੀ ਸੀਗੀ। ਲੰਡਨ ਦੇ ਮੌਸਮ ਵਿੱਚ ਤਿਲ ਤਿਲ ਕਰ ਉਹ ਅਠਾਰਾਂ ਸੌ ਤ੍ਰੇਹਠ ਵਿੱਚ ਮਰ ਗਈ ਤੇ ਉਹਨਾਂ ਨੂੰ ਦਫਨ ਕਰਨ ਵਾਸਤੇ ਵੀ ਇੰਡੀਆ ਵਿੱਚ ਥਾਂ ਨਹੀਂ ਮਿਲਿਆ।
ਉਹਨਾਂ ਨੂੰ ਅੰਤਿਮ ਸੰਸਕਾਰ ਮਹਾਰਾਜ ਦਲੀਪ ਸਿੰਘ ਨੇ ਗੋਦਾਵਰੀ ਵਿੱਚ ਕੀਤਾ। ਆਪਣੇ ਮਾਤਰ ਭੂਮੀ ਦੇ ਵਾਸਤੇ ਲੜਨ ਵਾਲੀ ਸਿੱਖੋਂ ਦੀ ਮਾਂ, ਪੰਜਾਬ ਦੀ ਆਖਰੀ ਰਾਣੀ ਹਮੇਸ਼ਾ ਹਮੇਸ਼ਾ ਦੇ ਵਾਸਤੇ ਸੋ ਗਈ ਸੀ। ਰਣਜੀਤ ਸਿੰਘ ਦੀ ਸੌਵੀਂ ਰਾਣੀ ਦੀ ਕਹਾਣੀ ਇੱਥੇ ਖਤਮ ਹੁੰਦੀ ਹੈ। ਉਹਨਾਂ ਦੇ ਚਰਨਾਂ ਵਿੱਚ ਮੈਂ ਨਮਨ ਕਰਦੀ ਹਾਂ ਤੇ ਆਪਣੀ ਸਪੀਚ ਇੱਥੇ ਖਤਮ ਕਰਦੀ ਹਾਂ। ਮੇਰੀ ਤੇ ਸਾਡੀ ਵੀਰ ਰਾਣੀ ਦੀ ਕਹਾਣੀ ਸੁਣਾਉਣ ਆਪ ਵਾਸਤੇ ਆਪ ਸਭ ਨੂੰ thank you. Waheguru ਦਾ ਖਾਲਸਾ ਦੀ ਵਾਹਿਗੁਰੂ ਦਾ ਫਤਿਹ।